ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚ ਚੁੱਕਿਆ ਪਿੰਡ ਲੰਡੇ ਰੋਡੇ। ਲੰਡੇ ਰੋਡੇ ਦੋਸਤੋ ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਹੈ। ਇਸ ਪਿੰਡ ਦੋਸਤੋ ਵਿੱਚ ਬਾਈ ਦਾ ਵਪਾਰ ਲਾਈਨ ਦਾ ਕੰਮ ਆ। ਬਹੁਤ ਸਾਫ਼ ਸੁਥਰੇ ਪਸ਼ੂ ਲਿਆ ਕੇ ਦੋਸਤੋ ਸੇਲ ਪਰਚੇਜ ਦਾ ਕੰਮ ਕਰਦੇ ਆ ਬਾਈ ਜੀ। ਇਸ ਘਰ ਦੇ ਵਿੱਚੋਂ ਦੋਸਤੋ ਦੂਜੀ ਵੀਡੀਓ ਆਪਣੀ, ਪੂਰੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਹਜੇ ਤਾਈਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਬੇਨਤੀ ਹੈ, ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਬਹੁਤ ਸੋਹਣੀ ਵੱਛੀ ਆ ਦੋਸਤੋ ਤੇ ਮੂੰਹੋਂ ਖੀਰੀ ਆ। ਕਰਦੇ ਆ ਗੱਲਬਾਤ, ਲੈਂਦੇ ਆ ਡਿਟੇਲ ਬਾਈ ਤੋਂ। ਆਇਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਆਪਣਾ ਨਾਂ ਦੱਸਿਓ।
ਨਾਮ ਮਨਿੰਦਰ ਸਿੰਘ ਹੈ ਜੀ।
ਮਨਿੰਦਰ ਸਿੰਘ, ਤੇ ਪਿੰਡ ਦਾ ਐਡਰੈਸ ਦੱਸਿਓ ਮਾੜਾ ਜਿਹਾ।
ਨਾਮ ਮਨਿੰਦਰ ਸਿੰਘ ਹੈ ਜੀ, ਪਿੰਡ ਲੰਡੇ ਰੋਡੇ, ਜ਼ਿਲ੍ਹਾ ਬਲਾਕ ਤਹਿਸੀਲ ਸ੍ਰੀ ਮੁਕਤਸਰ ਸਾਹਿਬ ਹੈ ਜੀ।
ਠੀਕ ਆ।
ਹਾਂਜੀ, ਫੋਨ ਨੰਬਰ ਬਾਹਠ ਅੱਠ ਸੌ ਬੱਤੀ ਉਨੱਤੀ ਚਾਰ ਸਤਵੰਜਾ ਜੀ।
ਠੀਕ ਆ। ਤੇ ਅੱਜ ਬਾਈ ਫਿਰ ਇੱਕ ਵਹਿੜੀ ਆ?
ਹਾਂਜੀ, ਇੱਕੋ ਹੀ ਹੈ ਜੀ ਆਪਣੇ ਕੋਲੇ।
ਠੀਕ ਆ। ਤੇ ਕੀ ਡਿਟੇਲ ਆ ਬਾਈ ਜੀ ਇਹਦੀ?
ਡਿਟੇਲ ਇਹ ਹੈ ਜੀ, ਪਹਿਲਾ ਸੂਆ ਵੱਛੀ ਸੂੰਦੀ ਹੈ ਪਲੂਣੀ।
ਪਹਿਲਾ ਸੂਆ ਸੂੰਦੀ ਆ।
ਹਾਂਜੀ, ਤੇ ਮੂੰਹੋਂ ਖੀਰੀ ਸਮਝੋ, ਕੱਚੀ ਖੀਰੀ ਹੈ, ਜਾਣੀ ਕਿ ਦੋ ਦੇ ਦੰਦ ਸਿੱਟੇ ਆ।
ਠੀਕ ਆ। ਦੋ ਦੇ ਦੰਦ ਸਿੱਟੇ ਹੋਏ ਆ।
ਹਾਂਜੀ ਹਾਂਜੀ।
ਠੀਕ ਆ। ਲਓ ਬਈ ਸੱਜਣੋ, ਜੇ ਕੋਈ ਖੀਰੀ ਸਮਝ ਨਹੀਂ ਸਮਝਦੇ ਖੀਰੀ ਸਮਝ ਲੈ, ਜੇ ਦੋ ਦੰਦ ਸਮਝ ਨਹੀਂ ਸਮਝਦੇ ਦੋ ਦੰਦ ਸਮਝ ਲਓ। ਤੇ ਬਾਈ ਨੇ ਪੂਰੀ ਦੱਸਤੀ ਆ। ਤੇ ਕਿੰਨੇ ਦਿਨ ਲੈ ਜੂ ਬਈ ਸੂਣ ਦੇ ਵਿੱਚ?
ਬਾਕੀ ਇਹਦੇ ਇਹ ਜਾਣੀ ਕਿ ਅੱਠ ਨੌ ਦਿਨ ਲੈ ਜੂਗੀ ਜੀ ਇਹ।
ਅੱਠ ਨੌ ਦਿਨ ਹਜੇ ਬਾਕੀ ਆ। ਠੀਕ।
ਹਾਂਜੀ, ਅੱਠ ਨੌ ਦਿਨ ਲੈ ਜੂਗੀ।
ਅੱਛਾ,
ਬਾਕੀ ਇਹਨਾਂ ਨੇ ਮਾਲਕ ਨੇ ਦੱਸਿਆ ਵੀ ਇਹਦੇ ਟੀਕਾ ਨੂੰ ਪੁਆਇੰਟਡ ਲੱਗਿਆ ਪੰਜਾਹ ਜ਼ੀਰੋ ਬਾਹਠ ਦਾ।
ਪੰਜਾਹ ਜ਼ੀਰੋ ਬਾਹਠ ਸੀਮਨ ਦਾ ਟੀਕਾ ਲੱਗਿਆ।
ਹਾਂ, ਵੱਛੀ ਵਾਲਾ ਟੀਕਾ ਲੱਗਿਆ ਤੇ ਬਾਕੀ ਰੱਬ ਪ੍ਰਮਾਤਮਾ ਦੀ ਮਰਜ਼ੀ, ਵੱਛਾ ਜਾਂ ਵੱਛੀ ਉਹ ਕਿਸਮਤ।
ਹਾਂ ਬਈ। ਤੇ ਲਓ ਵੀ ਸੱਜਣੋ, ਮੂੰਹ ਮੱਥਾ ਵੇਖ ਸਕਦੇ ਆ, ਬਹੁਤ ਸੋਹਣੇ ਢਾਂਚੇ ਦੇ ਵਿੱਚ ਆ ਦੋਸਤੋ। ਮੱਥੇ ਦੇ ਵਿੱਚ ਬੋਦੀ ਵੇਖੋਗੇ ਤਾਂ ਬਹੁਤ ਉੱਭਰੀ ਹੋਈ ਬੋਦੀ ਹੈ ਦੋਸਤੋ। ਫੇਸ ਬਿਊਟੀ ਦੀ ਸੱਜਣੋ ਬਹੁਤ ਸੋਹਣੀ ਆ, ਵੇਖ ਸਕਦੇ ਆ। ਨਿੱਕਾ ਜਿਹਾ ਮੂੰਹ ਆ, ਜਰਸੀ ਬਰੀਡ ਦੇ ਵਿੱਚ ਆ ਪਿਓਰ। ਤੇ ਹਵਾਨਾ ਵੀ ਦੋਸਤੋ ਬਹੁਤ ਸੋਹਣਾ ਤਿਆਰ ਕੀਤਾ, ਵਿਖਾਉਣੇ ਆ ਤੁਹਾਨੂੰ ਹਵਾਨਾ। ਲਓ ਵੀ ਸੱਜਣੋ, ਹਵਾਨਾ ਵੇਖ ਸਕਦੇ ਆ, ਬਹੁਤ ਸੋਹਣਾ ਥਣ ਤਿਆਰ ਕੀਤਾ ਦੋਸਤੋ। ਲੰਮਾ ਵੀ ਬਹੁਤ ਸੋਹਣਾ, ਛੋਟੀ ਉਮਰ ਆ ਦੋਸਤੋ ਵੱਛੀ ਦੀ, ਤੇ ਥਣ ਦੋਸਤੋ ਬਹੁਤ ਸੋਹਣਾ ਤਿਆਰ ਕੀਤਾ। ਹਵਾਨਾ ਮਗਰਲੇ ਪਾਸੋਂ ਵੇਖੋਗੇ ਤਾਂ ਹਜੇ ਦੋਸਤੋ ਅੱਠ ਨੌ ਦਿਨ ਨੇ ਸੂਣ ਦੇ ਵਿੱਚ ਬਾਕੀ ਆ, ਲੈ ਜਾਣੇ ਆ। ਤੇ ਹਵਾਨਾ ਦੋਸਤੋ ਇਹਨੇ ਹੋਰ ਵੀ ਵੱਡਾ ਤਿਆਰ ਕਰ ਜਾਣਾ। ਦੂਜੀ ਸਾਈਡ ਤੋਂ ਵੀ ਦੋਸਤੋ ਵੇਖ ਸਕਦੇ ਆ, ਬਹੁਤ ਸੋਹਣਾ ਸੇਮ ਸਾਈਜ਼ ਆ ਦੋਸਤੋ ਚਾਰੇ ਥਣਾਂ ਦਾ। ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਦਰਮਿਆਨੇ ਕੱਦ ਕਾਠ ਦੇ ਵਿੱਚ ਆ ਦੋਸਤੋ, ਆਮ ਜਰਸੀਆਂ ਦਾ ਜਿੱਡਾ ਕੱਦ ਕੱਦ ਹੁੰਦਾ ਦੋਸਤੋ ਓਡਾ ਕੱਦ ਆ।
ਬਾਕੀ ਇਹਦੀ ਉਮਰ ਵੀ ਨਿੱਕੀ ਹੈ ਵੱਛੀ ਦੀ, ਕੱਦ ਇਹ ਕਰੂਗੀ ਵੱਛੀ।
ਲਓ ਬਈ ਸੱਜਣੋ, ਜੱਜਮੈਂਟ ਲਾ ਲਿਓ ਜੀ। ਹਵਾਨਾ ਦੋਸਤੋ ਹਜੇ ਕੋਈ ਅੱਠ ਦਿਨ ਲੈਂਦੀ ਆ ਤਾਂ ਬਹੁਤ ਸੋਹਣਾ ਤਿਆਰ ਕਰ ਜਾਣਾ। ਬਾਈ ਜੀ ਦੇ ਕਹਿਣ ਦੇ ਮੁਤਾਬਕ ਦੋਸਤੋ ਕੱਦ ਹਜੇ ਇਹਨੇ ਹੋਰ ਕਰ ਜਾਣਾ। ਹਜੇ ਦੋਸਤੋ ਦੋ ਦੰਦ ਸਮਝ ਲਓ ਤੇ ਭਾਵੇਂ ਦੀ ਖੀਰੀ ਸਮਝ ਲਓ ਇਹਨੂੰ, ਦੰਦ ਸਿੱਟੇ ਹੀ ਆ ਦੋਸਤੋ ਦੋ ਦੇ, ਵੇਖ ਸਕਦੇ।
ਬਾਕੀ ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਪੱਚੀ ਅਠਾਈ ਲੀਟਰ ਹੈਗਾ ਜੀ।
ਪੱਚੀ ਅਠਾਈ ਲੀਟਰ ਸੀਗਾ।
ਹਾਂਜੀ, ਜਿੱਥੋਂ ਆਈ ਹੈਗੀ।
ਠੀਕ ਆ, ਜਿੱਥੋਂ ਆਈ ਆ। ਠੀਕ ਆ, ਤੇ ਕੀ ਮੁੱਲ ਕਰਾਂਗੇ ਬਾਈ ਜੀ ਇਹਦਾ?
ਮੁੱਲ ਫੋਨ ਤੇ ਕਰਾਂਗੇ, ਕਰ ਲਾਂਗੇ ਜਾਇਜ਼।
ਲਓ ਬਈ ਸੱਜਣੋ, ਬਾਈ ਦਾ ਕਹਿਣਾ ਵੀ ਮੁੱਲ ਫੋਨ ਤੇ ਕਰਾਂਗੇ ਤੇ ਕਰ ਲਾਂਗੇ ਜਾਇਜ਼। ਲਓ ਵੀ ਸੱਜਣੋ, ਫੋਨ ਜ਼ਰੂਰ ਲਾ ਲਿਓ ਬਾਈ ਨੂੰ ਜਿਸ ਕਿਸੇ ਦੋਸਤੋ ਬਾਈ ਦੇ ਪਸੰਦ ਆਵੇ ਵੈੜ। ਤੇ ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲੂਗਾ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਸੌਦਾ ਕਰ ਸਕਦੇ ਆ। ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲੂਗਾ, ਇਸ ਨੰਬਰ ਤੇ ਕਾਲ ਕਰ ਸਕਦੇ ਆ। ਵੀਡੀਓ ਵੇਖਣ ਲਈ ਧੰਨਵਾਦ ਦੋਸਤੋ।